shubhkaran ਦੀ ਡੈਥ ਤੋਂ ਬਾਅਦ ਹਜ਼ਾਰਾਂ ਲੋਕ ਜਿਹੜੇ ਬਾਰਡਰ ਤੇ ਪਹੁੰਚ ਗਏ ਡਾਂਗਾ ਲੈ ਕੇ। ਆ ਦੇਖੋ ਬਾਈ, ਹਰੇਕ ਨੌਜਵਾਨ ਦੇ ਹੱਥ ਵਿੱਚ ਹੁਣ ਡਾਂਗ ਹੈ, ਕਿਉਂਕਿ ਪੁਲਿਸ ਨੇ ਨਜਾਇਜ਼ ਜਿਹੜਾ ਇੱਕ ਪੰਜਾਬ ਦਾ ਮੁੰਡਾ ਮਾਰਤਾ, 22 ਸਾਲਾ ਸ਼ੁਭਕਰਨ। ਹਾਂਜੀ ਦੋਸਤੋ, ਜਦੋਂ ਬਾਰਡਰ ਤੇ ਕਿਸਾਨਾਂ ਤੇ ਪੁਲਿਸ ਵਿਚਕਾਰ ਜਿਹੜੀ ਬਹਿਸ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਸ਼ੁਭਕਰਨ ਦੇ ਗੋਲੀ ਲੱਗਦੀ ਹੈ, ਇੱਕ ਰਾਉਂਡ ਫਾਇਰ ਹੁੰਦਾ ਹੈ। ਉਸ ਤੋਂ ਬਾਅਦ ਜਿਹੜਾ ਕਾਫੀ ਮਾਹੌਲ ਦੋਸਤੋ ਗਰਮਾ ਜਾਂਦਾ, ਉਸ ਨੌਜਵਾਨ ਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਹੋਰ ਵੀ ਜਿਹੜੇ ਬਹੁਤ ਸਾਰੇ kisan ਹੁੰਦੇ ਨੇ, ਫੱਟੜ ਹੁੰਦੇ ਨੇ। ਬਹੁਤ ਸਾਰੇ ਟਰੈਕਟਰਾਂ ਦਾ ਡੀਜ਼ਲ ਡੋਲਿਆ ਜਾਂਦਾ, ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਪੁਲਿਸ ਵੱਲੋਂ ਭੰਨੀਆਂ ਜਾਂਦੀਆਂ। ਸੀਆਰਪੀਐਫ ਦੀ ਗੱਲ ਕਰੀਏ ਜਿਹੜੀ ਬਾਰਡਰ ਤੇ ਇਸ ਵੇਲੇ ਤਾਇਨਾਤ ਹੈ khanauri border ਤੇ। ਕੁਝ ਲੋਕ ਸੋਚਦੇ ਸੀ ਵੀ ਜਿਹੜਾ ਇਕੱਠ ਘਟ ਜਾਊ, ਪਰ ਨਾ ਦੋਸਤੋ, ਇਕੱਠ ਹੈ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕਿਉਂਕਿ ਜਿਵੇਂ ਜਿਵੇਂ ਪੰਜਾਬ ਦੇ ਲੋਕਾਂ ਨਾਲ ਮਾੜੀ ਹੁੰਦੀ ਹੈ, ਉਵੇਂ ਉਵੇਂ ਪੰਜਾਬ ਦੇ ਹੋਰ ਲੋਕ ਘਰਾਂ ਵਿੱਚੋਂ ਉੱਠ ਕੇ ਜਿਹੜਾ khanauri border ਤੇ ਆ ਰਹੇ ਨੇ। ਤਾਂ ਇਸ ਵੇਲੇ ਤੁਸੀਂ ਜਿਹੜਾ ਮਾਹੌਲ ਵੇਖ ਸਕਦੇ ਹੋ khanauri border ਦਾ, ਬਹੁਤ ਜ਼ਿਆਦਾ ਗਿਣਤੀ ਵਿੱਚ ਜਿਹੜੇ kisan ਇਕੱਠੇ ਹੋਏ ਨੇ। ਬਹੁਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਆਈਆਂ ਨੇ ਤੇ ਹੋਰ ਵੀ ਜਿਹੜੇ ਬਹੁਤ ਸਾਰੇ kisan ਇਕੱਠੇ ਹੋ ਕੇ ਆਏ ਨੇ। ਦੋਸਤੋ, ਸੰਯੁਕਤ kisan ਮੋਰਚੇ ਦੀ ਜਿਹੜੀ ਇੱਕ ਆਪਾਂ ਕਹਿ ਦਈਏ ਵੀ ਮੀਟਿੰਗ ਵੀ ਹੋਈ ਆ 26 ਫਰਵਰੀ ਨੂੰ, ਜਿਹੜਾ ਇੱਕ ਟਰੈਕਟਰ ਤੇ ਪਰੇਡ ਵੀ ਕੱਢੀ ਜਾਊਗੀ ਤੇ ਕਾਫੀ ਜਿਹੜਾ ਮੌਨ ਧਾਰ ਕੇ ਵੀ ਜਿਹੜਾ ਉਹਨਾਂ ਨੇ ਸ਼ੁਭਕਰਨ ਨੂੰ ਜਿਹੜੀ ਸ਼ਰਧਾਂਜਲੀ ਦਿੱਤੀ ਸੀ। ਆਹ ਦੇਖੋ ਦੋਸਤੋ, ਨੌਜਵਾਨ ਆ ਗਏ ਡਾਂਗਾਂ ਲੈ ਕੇ। ਦਿਨੋਂ ਦਿਨ ਜਿਹੜਾ ਕਿਸਾਨਾਂ ਦਾ ਇਕੱਠ ਹੈ ਉਹ ਸ਼ੁਭਕਰਨ ਦੇ ਕਰਕੇ ਜਿਹੜਾ ਬਾਰਡਰ ਤੇ ਵੱਧਦਾ ਜਾਂਦਾ ਹੈਗਾ। khanauri border ਤੇ ਕਾਫੀ ਇਸ ਵੇਲੇ ਜਿਹੜਾ ਇਕੱਠ ਹੈਗਾ। ਸ਼ੁਭਕਰਨ ਦੀ ਡੈਥ ਤੋਂ ਬਾਅਦ ਬਹੁਤ ਕੁਝ ਜਿਹੜਾ ਬਾਰਡਰ ਤੇ ਚੇਂਜ ਹੋ ਗਿਆ ਦੋਸਤੋ। ਹੁਣ ਜਿਹੜਾ ਪੰਜਾਬ ਦਾ ਯੂਥ ਹੈ ਉਹ ਕਾਫੀ ਮਾਤਰਾ ਵਿੱਚ ਜਿਹੜਾ ਆਉਣ ਲੱਗ ਪਿਆ। ਹੁਣ 26 ਫਰਵਰੀ ਨੂੰ ਜਿਹੜਾ ਇੱਕ ਰੈਲੀ ਕੱਢੀ ਜਾਊਗੀ ਕਿਸਾਨਾਂ ਵੱਲੋਂ, ਟਰੈਕਟਰ ਪਰੇਡ ਕੀਤੀ ਜਾਊਗੀ ਤੇ
मुख्यमंत्री है भगवंत मान, वो साथ में kisan के।
ਉਹ ਨਹੀਂ ਨਹੀਂ ਨਹੀਂ, ਮਾਰੇ ਜਿਹੜੀਆਂ ਮਰਜ਼ੀ ਸਰਕਾਰਾਂ ਹੋਣ, ਇਹ ਸਾਰੀਆਂ ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗੀਆਂ ਹੋਈਆਂ, ਉਹਨਾਂ ਦੀਆਂ ਕਠਪੁਤਲੀਆਂ ਇਹ। ਜਿਹੜੀਆਂ ਮਰਜ਼ੀ ਹੋਣ, ਇਹਨਾਂ ਦਾ ਕੋਈ ਮਸਲਾ ਨਹੀਂ ਹੈ। ਕੋਈ ਭਗਵੰਤ ਆਵੇ, ਕੋਈ ਅਮਰਿੰਦਰ ਆਵੇ, ਕੋਈ ਬਾਦਲ ਆਵੇ, ਕੋਈ ਮਸਲਾ ਨਹੀਂ। ਇੱਕ ਨੇ ਸਾਰੇ, ਇੱਕ ਕੀ ਨੇ ਇਹਨਾਂ ਦੇ ਥੱਲੇ, ਇਹਨਾਂ ਦੇ ਕੁਛ ਹੈ ਨਹੀਂ, ਪੈਰਾਂ 'ਚ ਜਾਨ ਨਹੀਂ ਹੈ। ਜਿੰਨਾ ਚਿਰ ਕੋਈ ਉਹਨਾਂ ਦਾ ਆਪਣੇ ਵੱਧ ਅਧਿਕਾਰ ਉਹਨਾਂ ਕੋਲ ਜਾਂ ਨਹੀਂ ਮਿਲ ਰਹੇ ਉਹਨਾਂ ਨੂੰ, ਓਨਾ ਚਿਰ ਕੁਝ ਨਹੀਂ ਕਰ ਸਕਦੇ, ਜਿਹੜੀਆਂ ਮਰਜ਼ੀ ਸਰਕਾਰਾਂ ਬਣਾਉਣ ਹਨ। ਆਖਿਰ ਇਹਨਾਂ ਨੂੰ ਏਦਾਂ ਹੀ ਲੜਨਾ ਪੈਣਾ ਸਿੱਖਾਂ ਨੂੰ ਤੇ ਸਾਰੇ ਇਹਨਾਂ ਨੂੰ, ਕਿਸਾਨਾਂ ਨੂੰ। ਹੁਣ ਅਸਲ 'ਚ ਹੈਗਾ ਤਾਂ ਇਹ ਹਲੇਮੀ ਰਾਜ ਜਿੰਨਾ ਚਿਰ ਨਹੀਂ ਹੁੰਦਾ ਹੈ, ਖਾਲਸਾ ਦਾ ਰਾਜ ਨਹੀਂ, ਓਨਾ ਚਿਰ ਇਹ ਲੜਾਈਆਂ ਚੱਲਦੀਆਂ ਰਹਿਣਗੀਆਂ।
अच्छा, जो आप जो बाणा डालिया हुआ है, इसको निहंग बोलते हैं?
ਹਾਂਜੀ, ਅਕਾਲੀ ਫੌਜ।
अकाली फौज।
ਹਾਂਜੀ, ਹਾਂ।
कितनी का अकाली फौज आई यहाँ पे आज?
ਅਸੀਂ ਤਾਂ ਹਮੇਸ਼ਾ 96 ਕਰੋੜ ਸਮਝਦੇ ਹੁੰਦੇ ਆਪ ਆਪ ਨੂੰ। ਅਸੀਂ ਕਦੇ ਇੱਕ ਦੋ ਸਮਝਦੇ ਨਹੀਂ ਹੁੰਦੇ, ਇੱਕ ਇੱਕ ਨੂੰ 1.25 ਲੱਖ ਸਮਝਦੇ।
ओके।
ਹਾਂਜੀ।
देखो भाई, पंजाबी बोलिया 1.25 ਲੱਖ के बराबर।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਜੋ ਜਿਹੜਾ ਹੋਰ ਤੁਹਾਨੂੰ ਬਾਰਡਰ ਦਾ ਮਾਹੌਲ ਦਿਖਾਉਂਦੇ ਆ। ਇਸ ਵੇਲੇ ਜਿਹੜਾ ਕਾਫੀ ਇਕੱਠ ਹੈ, ਇੱਕ ਵੱਡੀ ਗਿਣਤੀ ਵਿੱਚ ਯੂਥ ਤੇ kisan ਜਿਹੜੇ ਬਾਰਡਰ ਤੇ ਇਕੱਠੇ ਹੋ ਗਏ ਨੇ। ਤੇ ਇੱਧਰ ਦੇਖੋ ਜਿਹੜਾ ਸਾਰੇ ਪਾਸੇ khanauri border ਆ, ਉਧਰਲੇ ਪਾਸੇ ਜਿਹੜਾ ਉਸ ਨੌਜਵਾਨ ਸ਼ੁਭਕਰਨ ਦੀ ਡੈਥ ਹੋਈ ਸੀ ਤੇ ਸਾਹਮਣੇ ਜਿਹੜਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ। ਇਹ ਨਿਸ਼ਾਨ ਸਾਹਿਬ ਨੂੰ ਵੀ ਪੁਲਿਸ ਵਾਲਿਆਂ ਨੇ ਜਿਹੜੀ ਸੁੱਟਣ ਦੀ ਕੋਸ਼ਿਸ਼ ਕਰੀ ਸੀ, ਪਰ ਉਸੇ ਤਰ੍ਹਾਂ ਜਿਹੜਾ ਖੜਿਆ ਹੈਗਾ। ਦੋਸਤੋ, ਵੀਡੀਓ ਸ਼ੇਅਰ ਕਰੋ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
Lucky number.
Grand.
ਆਪਣਾ ਪਿਆਰ ਵਾਪਸ ਪਾਓ।